ਦੇਖੋ ਕਿੰਨਾ ਬਾਂਸ ਚਾਹੀਦਾ। ਆਹ ਵੀ ਬਾਂਸ ਆ, ਆਹ ਵੀ ਬਾਂਸ ਆ। ਗੰਢਾਂ ਵਾਲਾ ਲੱਭਣਾ ਪੈਣਾ ਪਰ। ਜੈ ਅਕਾਲ। ਆਇਆ ਗੋਲ ਗੰਢਾਂ ਵਾਲਾ ਬਾਂਸ। ਬਰਸਾਤ ਕਰਕੇ ਨਾ, ਕੱਲ੍ਹ ਹਨੇਰੀ ਕਰਕੇ ਡਿੱਗਿਆ ਪਿਆ ਸੀ ਬਾਂਸ। ਕੱਟਣਾ ਮੈਨੂੰ ਘੱਟ ਹੀ ਪਿਆ। ਆਹ ਗੋਲ ਗੰਢਾਂ ਵਾਲਾ ਬਾਂਸ ਲੈ ਆਏ ਆ। ਇਹ ਤਾਂ ਛਾਂਗਣਾ, ਛਾਂਗ ਕੇ।
ਹੁਣ ਉਹਨਾਂ ਨੇ ਆਉਣਾ ਹੈ।
ਆ ਮੇਰੀ ਮਚੇਟੀ ਆ, ਇਹ ਮੈਂ ਲਈ ਆ 1200 ਦੀ। ਇੱਦਾਂ ਦੇ ਕੰਮਾਂ ਨੂੰ ਛਾਂਗਣ ਨੂੰ ਬਹੁਤ ਵਧੀਆ। Waheguru ਜੀ ਕਾ Khalsa, waheguru. ਤੇ ਆਹ ਡਬਲ ਬਲੇਡ ਆਰੀ, ਡਬਲ ਬਲੇਡ ਹੁੰਦਾ ਹੈ, ਇਹਨੂੰ ਦੋਵੇਂ ਪਾਸੇ ਦੰਦੇ ਹੁੰਦੇ। ਬਸ ਤੁਸੀਂ ਜ਼ੋਰ ਨਹੀਂ ਲਾਉਣਾ ਹੈਗਾ, ਉੱਦਾਂ ਫੇਰਨੀ ਆ ਆਰੀ। ਜੇ ਤੁਸੀਂ ਜ਼ੋਰ ਲਾਉਂਗੇ ਫਿਰ ਨਹੀਂ ਇਹ ਚੱਲਣੀ। ਡਬਲ ਬਲੇਡ ਹੁੰਦਾ ਹੈ, ਫਸ ਜਾਂਦਾ। ਤੇ ਇਹਦੇ ਵਿੱਚ ਇੱਦਾਂ ਆ, ਫੋਲਡ ਹੋ ਜਾਂਦੀ ਆ। ਫੋਲਡ ਕਰਕੇ ਇਹਨੂੰ ਤੁਸੀਂ ਪਾਕਟ 'ਚ ਪਾ ਸਕਦੇ ਹੋ। ਦੇਖੋ, ਪਤਾ ਵੀ ਨਹੀਂ ਲੱਗਦਾ। ਫਾੜ ਲਿਆ ਮੈਂ। Waheguru ਜੀ ਕਾ Khalsa, waheguru ਜੀ ਕੀ ਫਤਿਹ। ਆਹ ਵੀ ਬਾਂਸ ਆ, ਗੰਢਾਂ ਵਾਲਾ ਲੱਭਣਾ ਪੈਣਾ ਪਰ। ਹਾਲ। ਬਰਸਾਤ ਕਰਕੇ ਨਾ, ਕੱਲ੍ਹ ਹਨੇਰੀ ਕਰਕੇ ਡਿੱਗਿਆ ਪਿਆ ਸੀ ਬਾਂਸ। ਗੰਢਾਂ ਵਾਲਾ ਬਾਂਸ ਲੈ ਆਏ ਆ। ਇਹ ਤਾਂ ਆ ਮੇਰੀ ਮਚੇਟੀ ਆ, 1200 ਦੀ। ਇੱਦਾਂ ਦੇ ਕੰਮ, ਡਬਲ ਬਲੇਡ ਹੁੰਦਾ ਹੈ, ਇਹਨੂੰ ਦੋਵੇਂ ਪਾਸੇ ਦੰਦੇ ਹੁੰਦੇ। ਬਸ ਤੁਸੀਂ ਜ਼ੋਰ ਨਹੀਂ ਲਾਉਣਾ ਹੈਗਾ, ਉੱਦਾਂ ਫੇਰਨੀ ਆ ਆਰੀ। ਜੇ ਤੁਸੀਂ ਜ਼ੋਰ ਲਾਉਂਗੇ ਫਿਰ ਨਹੀਂ ਇਹ ਚੱਲਣੀ। ਡਬਲ ਬਲੇਡ ਹੁੰਦਾ ਹੈ, ਫਸ ਜਾਂਦਾ। ਤੇ ਇਹਦੇ ਵਿੱਚ ਇੱਦਾਂ ਆ, ਫੋਲਡ ਹੋ ਜਾਂਦੀ ਆ। ਫੋਲਡ ਕਰਕੇ ਇਹਨੂੰ ਪਾਕਟ 'ਚ ਪਾ ਸਕਦੇ ਹੋ। ਦੇਖੋ, ਪਤਾ ਵੀ ਨਹੀਂ ਲੱਗਦਾ। ਫਾੜ ਲਿਆ ਮੈਂ। Waheguru ਜੀ ਕਾ Khalsa, waheguru ਜੀ ਕੀ ਫਤਿਹ। ਹੋ ਗਿਆ ਹੱਥ। ਆਰੀ ਲੱਗ ਗਈ, ਸਾਰੀ ਵੱਢ ਹੋ ਗਈ। ਗੰਢਾਂ ਵਾਲੀ ਡਾਂਗ ਬਰਛੇ ਨੂੰ ਪਾਉਣ ਲਈ।